ਪਹਿਲੇ ਕਾਫੀ ਚਿਰ ਦੇ ਵੈਸੇ ਐਲਾਨ ਕੀਤਾ ਹੋਇਆ ਵੀ 11 ਜੂਨ ਨੂੰ। ਵੈਸੇ ਵੀ ਅਸੀਂ, ਸਾਡੀ ਇੱਕ ਰੀਤ ਹੈ ਪਰਿਵਾਰ ਦੀ, ਅਸੀਂ ਛੱਡਦੇ 15 ਮਈ ਨੂੰ ਛੱਡਦੇ ਹੁੰਦੇ ਹਾਂ ਜਾਂ 5 ਜਨਵਰੀ ਨੂੰ ਜਾਂ 11 ਜੂਨ, ਤਿੰਨ ਡੇਟਾਂ ਹੀ ਸਾਡੀਆਂ ਇਹ ਪੱਕੀਆਂ ਹੁੰਦੀਆਂ ਨੇ। ਪਰੰਤੂ ਇਹ EP ਦੇ ਤਿੰਨ ਗਾਣੇ ਨੇ, ਬਹੁਤ ਸੋਹਣੇ ਗੀਤ ਹੈ ਔਰ ਇੱਕ ਵਾਰ ਇਸ ਵਾਰ ਥੋੜ੍ਹਾ ਜਿਹਾ ਤੁਹਾਨੂੰ ਇੱਕ ਬਦਲਵਾਂ ਰੂਪ ਵੀ ਸ਼ੁਭਦੀਪ ਦਾ ਮਿਲੂਗਾ। ਅਤੇ ਇੱਕ ਮੈਂ ਤੁਹਾਨੂੰ ਜਿਹੜਾ ਦੋਸਤਾਂ ਦੇ ਬਾਰੇ ਦੱਸ ਦਿੰਦਾ, ਉਹ ਦੋਸਤਾਂ ਦੇ ਬਾਰੇ ਕਿਸੇ ਸਮੇਂ ਦੇ ਵਿੱਚ ਮੈਂ ਇਸੇ ਗੀਤ ਨੂੰ ਰਿਲੀਜ਼ ਕਰਨ ਤੋਂ ਰੋਕਿਆ ਸੀ ਵੀ ਨਹੀਂ, ਆਪਾਂ ਨਹੀਂ ਕਰਨਾ ਹਾਲੇ, ਪਰੰਤੂ ਸ਼ੁਭਦੀਪ ਦੀ ਆਵਾਜ਼ ਦੇ ਵਿੱਚ ਹੀ ਇਹ ਇੱਕ ਤਿਆਰ ਗਾਣਾ ਜਿਹੜਾ ਮੈਂ ਹੁਣ ਜਿੰਨੇ ਸ਼ੁਭਦੀਪ ਦੇ ਦੋਸਤ ਨੇ, ਜਿਹੜੇ ਆਪਣੇ ਆਪ ਨੂੰ ਅਖੌਤੀ ਕਹਿਣਾ ਜਿਹੜੇ ਦੋਸਤ ਨੇ, ਉਹਨਾਂ ਨੂੰ ਸੁਣਨ ਦੇ ਵੇਲੇ ਨਾ ਸ਼ੁਭਦੀਪ ਦੀ ਜ਼ੁਬਾਨੀ ਸੁਣੋਗੇ ਤੁਸੀਂ ਤੇ ਬਹੁਤ ਆਨੰਦ ਆਊਗਾ ਤੁਹਾਨੂੰ।
ਫੈਨਜ਼ ਦੀ ਉਡੀਕ ਸੀ, ਅੱਜ ਪੂਰੀ ਵੀ ਹੋ ਗਈ। 11 ਤਰੀਕ ਨੂੰ EP ਆ ਰਹੀ ਹੈ, ਕੀ ਕਹਿਣਾ ਚਾਹੋਗੇ ਫੈਨਜ਼ ਨੂੰ?
ਫੈਨਸ ਨੂੰ ਤਾਂ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਦੇਖੋ, ਤਾਂ ਚਟਾਨ ਵਾਂਗੂ ਆਪਦੇ ਭਰਾ ਦੇ ਨਾਲ ਖੜ੍ਹੇ ਨੇ, ਉਹਦੇ ਜਾਣ ਤੋਂ ਬਾਅਦ ਵੀ ਖੜ੍ਹੇ ਨੇ ਅਤੇ ਹਮੇਸ਼ਾ ਖੜ੍ਹੇ ਵੀ ਰਹਿਣਗੇ। ਮੇਰਾ ਉਹਨਾਂ 'ਤੇ ਅਟੁੱਟ ਯਕੀਨ ਹੈ ਇਸ ਗੱਲ ਦਾ ਉੱਥੇ ਤਾਂ ਉਹਨਾਂ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਉਹ ਤਾਂ ਆਲਵੇਜ਼ ਰੈਡੀ ਹੁੰਦੇ ਆ।
11 ਜੂਨ ਦੇ ਸੈਲੀਬ੍ਰੇਸ਼ਨ ਦੀਆਂ, ਮਤਲਬ ਜਨਮ ਦਿਨ ਮਨਾਉਂਦੇ ਪਰਿਵਾਰ ਹਰ ਵਾਰ, ਤੇ ਕੀ ਹੈਗੀਆਂ ਤਿਆਰੀਆਂ ਹੈਗੀਆਂ?
ਨਹੀਂ ਬੇਟਾ, ਸੈਲੀਬ੍ਰੇਸ਼ਨ ਤਾਂ ਕਾਹਦੀ ਹੈ, ਇੱਕ ਵਿਛੜੀ ਆਤਮਾ ਜਿਹੜੀ ਜਿਗਰ ਦਾ ਟੋਟਾ, ਉਹਨੂੰ ਯਾਦ ਕਰ ਲਈਦਾ ਭਰੇ ਮਨ ਦੇ ਨਾਲ, ਬਸ ਇਸ ਤੋਂ ਜ਼ਿਆਦਾ ਹੋਰ ਕੁਛ ਨਹੀਂ ਹੈ। ਕੋਈ ਛਬੀਲ ਵਗੈਰਾ ਜਾਂ ਜਿੱਦਾਂ ਵੀ ਕੋਈ ਪਰਮਾਤਮਾ ਕਿਸੇ ਦੇ ਮੂੰਹ 'ਚ ਕੋਈ ਅਨਾਜ ਦਾ ਭੋਰਾ ਪਵੇ, ਕੁਛ ਉੱਦਾਂ ਦਾ ਉਪਰਾਲਾ ਕਰ ਲੈਂਦੇ ਹਾਂ। ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਬਸ ਉਹਨੂੰ ਯਾਦ ਕਰਨ ਦਾ ਤਰੀਕਾ ਹੀ ਹੈ ਇੱਕ ਬਸ।